ਕਿ ਅਸੀਂ ਇੱਦਾਂ ਕਰਨਾ ਚਾਹੁੰਦੇ ਹਾਂ ਯਾਰ, ਇੱਦਾਂ ਕਰਿਓ, ਹੌਲੀ ਹੌਲੀ ਕੋਸ਼ਿਸ਼ ਕਰੋ। ਦੇਖੋ, ਪੈਸੇ ਸਾਰੇ ਕਮਾਉਂਦੇ ਹਾਂ ਆਪਾਂ, ठीक है? सभी लोग पैसे कमा रहे हैं, उससे काम से घर चलता है। तो उस पर धीरे धीरे रेहड़ी पे या अपने जो जो भी कंप्लेंट है, उसके हिसाब से मतलब कि हैंडल करना सीखो बंदे को, वहीं के वहीं टैकल करो, ठीक है? किसी पे अगर कोई आके आपको ज़्यादा ही कर रहा है तो चलो ठीक है, उसको बोलो कि चलो ठीक है, जो आपने करना कर लो, तो उसमें कोई वो नहीं है। अगर आप सही हो तो बेसिक बेसिक मोटा मोटा रिपीट कर देते हैं। न्यूज़पेपर नहीं बरतना, डस्टबिन रखने हैं सभी ने कवर। उसको बोलो हर एक को, यार तू देख लेंगे, कोई गल नहीं, तू जा जित्थे जाना है, ठीक है? वो फीलिंग नहीं लेके आनी चीज़ें। देखो, बिजनेस करना तो प्यार से ज़ुबान का होता है। देखो, मसले को वहीं पे भी खत्म किया जा सकता है।
ਸਾਡੇ ਜ਼ਿਲ੍ਹੇ ਦੇ D H O madam doctor Jagjit Kaur ਅਤੇ ਉਹਨਾਂ ਦੇ ਨਾਲ ਐਫ ਐਸ ਓ ਦਿਨੇਸ਼ ਵਾਲੀਆ ਜੀ ਆਏ ਆਏ ਸੀਗੇ। ਸੋ ਅੱਜ ਉਹਨਾਂ ਨੇ ਬੜੇ ਨਿਚਲੇ ਪੱਧਰ 'ਤੇ ਜਾ ਕੇ ਜਿਹੜੇ ਰੇਹੜੀਆਂ ਵਾਲਿਆਂ ਨੂੰ, ਜਿਹੜੇ ਫਾਸਟ ਫੂਡ ਜਾਂ ਜੂਸ ਦਾ ਕੰਮ ਕਰਦੇ ਹੈ, ਅਤੇ ਉਹਨੇ ਬੜੇ ਪਿਆਰ ਦੇ ਨਾਲ ਇਹਨਾਂ ਨੂੰ ਸਮਝਾਇਆ ਹੈ ਕਿ ਜਿਹੜੀਆਂ ਹਦਾਇਤਾਂ ਜ਼ਰੂਰੀ ਹੈ, ਜੋ ਬਹੁਤ ਹੀ ਜ਼ਰੂਰੀ ਹੈ ਸਫਾਈ ਦੇ ਸੰਬੰਧ ਦੇ ਵਿੱਚ, ਉਹ ਇਹਨਾਂ ਨੂੰ ਸਮਝਾਈਆਂ ਗਈਆਂ ਉਹਨਾਂ ਵੱਲੋਂ। ਅਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕਿ ਵੀ ਜਿਹੜੇ ਆਪਣੇ ਯੂਨੀਅਨ ਦੇ ਵਿੱਚ ਫਾਸਟ ਫੂਡ ਦਾ ਜਾਂ ਜੂਸ ਦਾ ਜਾਂ ਕੋਈ ਵੀ ਖਾਣ ਪੀਣ ਦਾ ਜਿਹੜਾ ਕੰਮ ਕਰਦੇ ਹੈ, ਉਹ ਅਸੀਂ ਉਹਨਾਂ ਨੂੰ ਸਫਾਈ ਦੇ ਸਫਾਈ ਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਐਨ ਰੱਖ ਕੇ ਹੀ ਕੰਮ ਕਰੂੰਗੇ। ਸੋ ਇਸ ਸੰਬੰਧ ਦੇ ਵਿੱਚ ਅੱਜ ਇਹ ਕੈਂਪ ਲਗਾਇਆ ਗਿਆ ਸੀਗਾ।
ਕੀ ਕੀ ਕਹਿ ਕੇ ਗਏ ਜੀ?
ਹੋਲੇ ਮਹੱਲੇ ਦੇ ਉਹਨਾਂ ਨੇ ਵਿਸ਼ੇਸ਼ ਹਦਾਇਤਾਂ ਦਿੱਤੀਆਂ ਹੈ ਕਿ ਸਫਾਈ ਨੂੰ ਮੁੱਖ ਰੱਖਦੇ ਹੋਏ ਜੋ ਸਫਾਈ ਤੁਸੀਂ ਰੱਖ ਸਕਦੇ ਆ, ਗਲਵਸ ਪਾਓ, ਕੈਪ ਲਗਾਓ ਅਤੇ ਜਿਹੜਾ ਪਾਣੀ ਸਾਫ਼ ਵਰਤੋ ਭਾਂਡੇ ਧੋਣ ਵਾਸਤੇ ਅਤੇ ਇੱਕ ਡਸਟਬਿਨ ਆਪਣੇ ਦੁਕਾਨ ਦੇ ਨਾਲ ਰੱਖੋ ਅਤੇ ਜੋ ਜਿਹੜੇ ਸੋਸ ਵਗੈਰਾ ਹੈ ਉਹ ਵਧੀਆ ਕੰਪਨੀ ਦੇ ਵਰਤੋ, ਜਿਹੜੇ ਆਪ ਬਣਾਉਂਦੇ ਆ ਉਹਨਾਂ ਦੇ ਵਿੱਚ ਜਿਹੜੇ ਕਲਰ ਵਗੈਰਾ ਨਾ ਪਾਓ। ਸੋ ਸਾਰੀਆਂ ਹਦਾਇਤਾਂ ਉਹਨਾਂ ਨੇ ਬੜੇ ਵਧੀਆ ਢੰਗ ਦੇ ਨਾਲ ਸਾਡੇ ਯੂਨੀਅਨ ਦੇ ਮੈਂਬਰਾਂ ਨੂੰ ਸਮਝਾਈਆਂ ਹੈ। ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਵੀ ਇਹਨਾਂ ਹਦਾਇਤਾਂ ਦੀ ਅਸੀਂ ਪਾਲਣਾ ਕਰੀਏ।
ਮੇਰਾ ਨਾਮ ਦਿਨੇਸ਼ ਜੋਤ ਸਿੰਘ ਵਾਲੀਆ ਜੀ, ਮੈਂ ਫੂਡ ਸੇਫਟੀ ਆਫੀਸਰ ਰੋਪੜ। ਤੇ ਅੱਜ ਜਿਹੜਾ ਕੈਂਪ ਲਾਇਆ ਜੀ, ਬਹੁਤ ਵਧੀਆ ਰਿਹਾ। ਸਾਰੇ ਇੱਥੇ ਪ੍ਰਧਾਨ ਜੀ ਦੇ ਐਫਰਟਸ ਦੇ ਨਾਲ ਅੱਜ ਰੇਹੜੀ ਵਾਲੇ ਕਾਫੀ ਬੰਦੇ ਆ ਗਏ ਸੀਗੇ, ਪੰਜਾਹ ਸੱਠ ਬੰਦਿਆਂ ਨਾਲ ਵਿੱਚ। ਉਹਨਾਂ ਨੂੰ ਆਪਾਂ ਉਹਨਾਂ ਦੇ ਲੈਵਲ ਤੇ ਜਾ ਕੇ ਬਿਲਕੁਲ ਬੇਸਿਕ ਚੀਜ਼ਾਂ ਸਮਝਾਈਆਂ, ਤਾਂ ਕਿ ਉਹਨਾਂ ਨੂੰ ਪਤਾ ਹੋਵੇ ਕਿ ਉਹਨਾਂ ਦੀ ਜ਼ਿੰਮੇਵਾਰੀਆਂ ਕਿਆ ਬਣਦੀਆਂ, ਤਾਂ ਕਿ ਉਹਦੇ ਹਿਸਾਬ ਨਾਲ ਉਹ ਆਪਣਾ ਕਰ ਸਕਣ ਜੋ ਵੀ ਉਹਨਾਂ ਨੂੰ ਕੰਮ ਚਾਹੀਦਾ ਹੈ ਸਫਾਈ ਦਾ। ਉਹਨਾਂ ਨੂੰ ਲਾਇਸੈਂਸਿੰਗ ਜਾਂ ਹੋਰ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਪਰ ਇਨ ਫਿਊਚਰ ਜੇ ਹੁਣ ਉਹਨਾਂ ਨੂੰ ਬਿਲਕੁਲ ਇਸ ਲੈਵਲ ਤੋਂ ਸਮਝਾਉਣ ਤੋਂ ਬਾਅਦ ਜੇ ਕੋਈ ਉਹਨਾਂ ਦੇ ਕੰਮ ਦੇ ਵਿੱਚ ਊਣਤਾਈਆਂ ਪਾਈ ਜਾਂਦੀਆਂ ਜਾਂ ਕੋਈ ਮੇਜਰ ਉਹ ਕੋਈ ਪ੍ਰੋਬਲਮ ਸਾਨੂੰ ਲੱਗਦੀ ਹੈ, ਤਾਂ ਫਿਰ ਅਸੀਂ ਉਹਨਾਂ 'ਤੇ ਬਣਦੀ ਐਕਟ ਦੇ ਅਨੁਸਾਰ ਕਾਰਵਾਈ ਜਿਹੜੀ ਅਮਲ ਵਿੱਚ ਲਿਆਵਾਂਗੇ। ਇਹੀ ਮੈਂ ਅੱਜ ਦੇ ਕੈਂਪ ਦੇ ਬਾਰੇ ਕਹਿਣਾ ਚਾਹੁੰਦਾ। ਕੈਂਪ ਵੈਸੇ ਮੇਰੇ ਹਿਸਾਬ ਨਾਲ ਮੈਨੂੰ ਬਹੁਤ ਵਧੀਆ ਲੱਗਾ। ਇਹਨਾਂ ਨੂੰ ਮਿਲ ਕੇ ਸਾਰਿਆਂ ਨੇ ਆਪਣੇ ਡਿਸਕਸ਼ਨਸ ਕੀਤੀਆਂ, ਜੋ ਉਹਨਾਂ ਨੂੰ ਪ੍ਰੋਬਲਮਸ ਲੱਗਦੀਆਂ ਸੀ ਜਾਂ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਚੀਜ਼ਾਂ ਸੀ ਜਿਨ੍ਹਾਂ ਦਾ ਉਹਨਾਂ ਨੂੰ ਨਹੀਂ ਸੀ ਪਤਾ, ਤਾਂ ਉਹਨਾਂ ਨੇ ਪੁੱਛਿਆ। ਸਾਰਿਆਂ ਨੇ ਬਹੁਤ ਵਧੀਆ ਇੱਥੇ ਮੈਨੇਜ ਕੀਤਾ ਜੀ, ਬਹੁਤ ਵਧੀਆ ਲੱਗਾ। Thank you.
ਮੈਂ doctor Jagjit Kaur, D H O district Rupnagar. ਅੱਜ ਅਸੀਂ ਇੱਥੇ ਅ, ਅਨੰਦਪੁਰ ਸਾਹਿਬ ਵਿਖੇ ਅ, ਜਿਹੜੇ ਸਟਰੀਟ ਫੂਡ ਵੈਂਡਰਸ ਹੈਗੇ ਹੈ, ਜਿਹੜੇ ਫਾਸਟ ਫੂਡ ਵਗੈਰਾ, ਗੋਲ ਗੱਪੇ, ਚਾਟ ਵਗੈਰਾ ਦਾ ਦੀ ਸੇਲ ਕਰਦੇ ਹੈ, ਅਸੀਂ ਅੱਜ ਉਹਨਾਂ ਦਾ ਇੱਥੇ ਅਵੇਅਰਨੈਸ ਕੈਂਪ ਲਾਇਆ ਹੈ, ਜਿਸ ਵਿੱਚ ਅਸੀਂ ਉਹਨਾਂ ਨੂੰ ਫੂਡ ਲਾਇਸੈਂਸ ਰਜਿਸਟ੍ਰੇਸ਼ਨਸ ਬਾਰੇ ਜਾਣਕਾਰੀ ਦਿੱਤੀ ਹੈ ਅਤੇ ਨਾਲ ਹੀ ਫੂਡ ਸੇਫਟੀ ਦੇ ਜਿਹੜੇ ਰੂਲਸ, ਨਿਯਮ ਹੈਗੇ ਹੈ, ਉਹਨਾਂ ਦੀ ਜਾਣਕਾਰੀ ਦਿੱਤੀ ਹੈ।
ਅੱਛਾ, ਇਹਦਾ ਹੋਲੇ ਮਹੱਲੇ ਦਾ ਕਿਆ ਮਹੱਤਵ ਹੈ ਮੈਡਮ?
ਹੋਲੇ ਮਹੱਲੇ ਦੇ ਵਿੱਚ ਇਹ ਹੈ ਕਿ ਕਾਫੀ ਸੰਗਤਾਂ ਆਉਂਦੀਆਂ ਨੇ ਅਤੇ ਇਹਨਾਂ ਵੱਲੋਂ ਜਿਹੜਾ ਸੰਗਤਾਂ ਵੱਲੋਂ ਜਿਹੜਾ ਹੈਗਾ ਇਹ ਜਿਹੜਾ ਖਾਣਾ ਖਾ ਕੇ ਕੋਈ ਬਿਮਾਰ ਨਾ ਹੋਵੇ, ਫਾਸਟ ਫੂਡ ਖਾ ਕੇ ਕੋਈ ਬਿਮਾਰ ਨਾ ਹੋਵੇ, ਉਸ ਮਕਸਦ ਦੇ ਨਾਲ ਵੀ ਇਹ ਕੈਂਪ ਲਗਾਇਆ ਗਿਆ ਹੈ ਤਾਂ ਕਿ ਲੋਕਾਂ ਨੂੰ ਵਧੀਆ ਸਾਫ ਸੁਥਰਾ ਖਾਣ ਪੀਣ ਨੂੰ ਮਿਲੇ।
ਠੀਕ ਹੈ।